ਅੱਜ ਇੱਕ ਮੀਟਿੰਗ ਰੱਖੀ ਗਈ ਸੀਗੀ, ਜਿਹਦੇ ਵਿੱਚ ਵਰਲਡ ਬੈਂਕ ਦੇ ਅਧੀਨ ਜੋ ਨਹਿਰੀ ਪਾਣੀ ਹੈ, 24 ਘੰਟੇ ਸੱਤੋਂ ਦਿਨ ਦੇਣ ਦਾ ਪ੍ਰੋਜੈਕਟ ਹੈ ਜਿਹੜਾ, ਉਹਦੀ ਰਿਪੋਰਟਿੰਗ ਪ੍ਰੋਪਰ ਲਿੱਤੀ ਗਈ। ਪਲੱਸ ਉਹਦੇ ਨਾਲ ਸ਼ਹਿਰ ਦੇ ਵਿੱਚ ਹੋਰ ਵੀ ਜਿਵੇਂ ਦਿੱਕਤਾਂ ਪਿਛਲੇ ਦਿਨੀਂ ਆ ਰਹੀਆਂ ਸੀ, ਬੜਾ ਬਾਰਿਸ਼ ਦੇ ਹੋਣ ਕਰਕੇ ਬੜੀ ਦਿੱਕਤ ਆਈ ਸੀ। ਜਿਵੇਂ ਅਸੀਂ ਦੇਖਿਆ ਵੀ ਕੁਝ ਜਗ੍ਹਾਵਾਂ ਦੇ ਉੱਤੇ ਪਾਣੀ ਭਰ ਗਿਆ, ਉਹ ਪਾਣੀ ਕਿਉਂ ਭਰਿਆ, ਉਹਨੂੰ ਰਿਵਿਊ ਕੀਤਾ ਗਿਆ, ਕਿਉਂ ਇਹ ਚੀਜ਼ਾਂ ਦੀ ਕਮੀ ਆਈ ਔਰ ਉਹਦੇ ਰਿਗਾਰਡਿੰਗ ਅੱਜ ਪੂਰੀ ਮੀਟਿੰਗ ਲਿੱਤੀ ਗਈ ਤਾਂ ਕਿ ਲੁਧਿਆਣਾ ਵਾਸੀਆਂ ਨੂੰ ਕਿਤੇ ਵੀ ਕੋਈ ਦਿੱਕਤ ਨਾ ਆਵੇ। ਸੋ ਇਹਦੇ ਅਧੀਨ ਸਾਡੀ B&R branch, O&M cell branch ਔਰ ਵਰਲਡ ਬੈਂਕ ਦੇ ਜਿਹੜੇ ਚੱਲ ਰਹੇ ਕੰਮ ਨੇ, ਉਹਦੇ ਸਾਰੇ ਮੁਲਾਜ਼ਮ ਇਕੱਠੇ ਕੀਤੇ ਗਏ ਔਰ ਉਹਨਾਂ ਨੂੰ ਬਣਦੀਆਂ ਹਿਦਾਇਤਾਂ ਵੀ ਦਿੱਤੀਆਂ ਗਈਆਂ ਵੀ ਜਿੱਥੇ ਜਿੱਥੇ ਵੀ ਕੋਈ ਪਾਈਪਲਾਈਨ ਪਾਉਣ ਦਾ ਕੰਮ ਚੱਲ ਰਿਹਾ ਹੈ ਜਾਂ ਕੋਈ ਵੀ ਕਿਸੇ ਤਰੀਕੇ ਦਾ ਕੰਮ ਚੱਲ ਰਿਹਾ, ਉਹਨੂੰ ਨਾਲ ਦੀ ਨਾਲ ਠੀਕ ਕਰਕੇ ਜਿਹੜੀ ਜਨਤਾ ਹੈ ਲੁਧਿਆਣੇ ਦੀ, ਉਹਨਾਂ ਨੂੰ ਸੁਵਿਧਾ ਦਿੱਤੀ ਜਾਵੇ।
ਮੈਮ, ਬੀਤੇ ਦਿਨ ਇੱਕ ਐਕਸੀਡੈਂਟ ਵੀ ਹੋਇਆ ਸੀ, ਇੱਕ ਨੌਜਵਾਨ ਦੀ ਮੌਤ ਹੋ ਗਈ। ਉਹ ਕਾਰਪੋਰੇਸ਼ਨ ਦੇ ਉੱਪਰ ਕਹਿ ਰਹੇ ਸੀ, ਇਲਜ਼ਾਮ ਲਗਾ ਰਹੇ ਸੀ ਕਿ ਅਣਗਹਿਲੀ, ਜਿਹੜੀ ਵੱਡੀ ਅਣਗਹਿਲੀ ਹੈ, ਜਿਹਦੀ ਕਰਕੇ ਜਿਹੜਾ ਖੱਡੇ ਨਹੀਂ ਭਰੇ ਗਏ।
ਨਹੀਂ, ਖੱਡੇ ਜਿਹੜੇ ਆ ਉਹ ਲਗਾਤਾਰ ਇਹਨਾਂ ਨੂੰ ਕਹਿ ਦਿੱਤਾ ਗਿਆ ਵੀ ਰੀਸਟੋਰੇਸ਼ਨ ਉਹਦੀ ਜਿਹੜੀ ਹੈ ਹੋ ਰਹੀ ਹੈ ਔਰ ਜਿੱਥੇ ਤੱਕ ਹੁਣ ਦੀ ਗੱਲ ਚੱਲ ਰਹੀ ਹੈ ਵੀ ਜਿਵੇਂ ਵਰਲਡ ਬੈਂਕ ਦੀਆਂ ਮੇਜਰ ਪਾਈਪਸ ਲਾਈਨ ਜਿਹੜੀ ਆ ਉਹ ਵਿਛ ਰਹੀਆਂ ਨੇ ਪੂਰੇ ਸ਼ਹਿਰ ਦੇ ਵਿੱਚ, ਤਾਂ ਵੈਸੇ ਤਾਂ ਇਹਨਾਂ ਵੱਲੋਂ ਇਨਸ਼ੋਰ ਕੀਤਾ ਗਿਆ ਹੈ ਕਿ ਵੀ ਉਹ ਖੱਡੇ ਜਿਹੜੇ ਨੇ ਉਹ ਨਾਲ ਦੀ ਨਾਲ ਭਰੇ ਜਾ ਰਹੇ ਨੇ, ਬਟ ਮਹਿਜ਼ ਕੰਮ ਕੰਪਲੀਟ ਹੋਣ ਤੋਂ 20 ਦਿਨ ਦੀ ਮਿਆਦ ਅਸੀਂ ਤੈਅ ਕਰ ਦਿੱਤੀ ਕਿ 20 ਦਿਨ ਦੇ ਅੰਦਰ ਅੰਦਰ ਉਹ ਸੜਕ ਜਿਸ ਤਰ੍ਹਾਂ ਪਹਿਲੇ ਦੀ ਸੀ ਉੱਦਾਂ ਦੀ ਹੀ ਜਿਹੜੀ ਹੈ ਲੁਧਿਆਣਾ ਵਾਸੀਆਂ ਨੂੰ ਦਿੱਤੀ ਜਾਵੇ ਤਾਂ ਕਿ ਇਹਦੇ ਵਿੱਚ ਕੋਈ ਦਿੱਕਤ ਨਾ ਆਵੇ।
ਕੋਈ ਡੈਡਲਾਈਨ ਇਹਦੀ ਜਿਹੜੀ ਹੈ ਨਿਰਧਾਰਤ ਕੀਤੀ ਗਈ ਹੈ, ਡੈਡਲਾਈਨ ਕਦੋਂ ਤੱਕ ਜਿਹੜਾ ਇਹ ਪ੍ਰੋਜੈਕਟ ਕੰਪਲੀਟ ਹੋਊਗਾ?
ਜੀ, ਇਹਦੀ ਜਿਹੜੀ ਡੈਡਲਾਈਨ ਹੈ ਉਹ ਫਰਵਰੀ 2028 ਦੇ ਵਿੱਚ ਇਹ ਪੂਰਾ ਕੰਪਲੀਟ ਅਪ ਇਹਦੀ ਅਕੋਰਡਿੰਗ ਟੂ ਕੰਟਰੈਕਟ ਇਹ ਬਣਿਆ ਹੋਇਆ ਹੈ, ਬਟ ਸਾਡੀ ਫਿਰ ਵੀ ਕੋਸ਼ਿਸ਼ ਹੈ ਵੀ ਅਸੀਂ ਉਹਦੇ ਤੋਂ ਵੀ 6 ਮਹੀਨੇ ਪਹਿਲਾਂ ਲੈ ਕੇ ਚੱਲ ਰਹੇ ਹਾਂ। ਔਰ ਮੈਂ ਤੁਹਾਨੂੰ ਮਾਣ ਨਾਲ ਦੱਸਣਾ ਚਾਹਾਂਗੀ ਵੀ ਜਿੱਥੇ ਤੱਕ ਜਿਹੜੀ ਪ੍ਰੋਜੈਕਟ ਹੁਣ ਤੱਕ ਪੂਰਾ 10% ਕੰਪਲੀਟ ਹੋਣਾ ਚਾਹੀਦਾ ਸੀ, ਪਰ ਹੁਣ ਵੀ ਅਸੀਂ ਵਰਲਡ ਬੈਂਕ ਦਾ ਜਿਹੜਾ 21% ਕੰਮ ਹੈ ਉਹ ਜਿਹੜਾ ਹੋ ਚੁੱਕਿਆ ਹੈ ਔਰ ਅੱਜ ਉਹਦੇ ਉੱਤੇ ਹੀ ਮੇਜਰ ਡਿਸਕਸ਼ਨ ਕੀਤੀ ਗਈ ਵੀ ਜਿੱਥੇ ਜਿੱਥੇ ਕੰਮ ਰੁਕਿਆ ਉੱਥੇ ਕੀ ਕੀ ਦਿੱਕਤਾਂ ਨੇ ਔਰ ਉਹ ਦਿੱਕਤਾਂ ਨੂੰ ਅਸੀਂ ਬੈਠ ਕੇ ਹੱਲ ਕਰਕੇ ਦਿਆਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਸਮੂਥਲੀ ਔਰ ਬਹੁਤ ਜਲਦੀ ਇਹ ਜਿਹੜਾ ਕੰਮ ਹੈ ਕੰਪਲੀਟ ਕਰਕੇ ਦਿਆਂਗੇ।
ਕਈ ਜਗ੍ਹਾ ਦੇ ਉੱਪਰ ਬਿਜਲੀ ਦੀਆਂ ਤਾਰਾਂ ਦੀ ਵੀ ਗੱਲ ਹੋਈ ਸੀ, ਕਹਿੰਦੇ ਸਾਹਮਣੇ ਆ ਰਹੀਆਂ ਨੇ, ਉਹ ਵੀ ਦਿੱਕਤ ਪਰੇਸ਼ਾਨੀ ਕਰਕੇ ਕਈ ਜਗ੍ਹਾ ਤੇ ਪ੍ਰੋਜੈਕਟ ਜਿਹੜਾ ਰੁਕਿਆ ਹੋਇਆ ਜੀ।
ਬਿਲਕੁਲ, ਇਹਦੇ ਵਿੱਚ ਚਾਹੇ ਉਹ ਪੀਐਸਪੀਸੀਐਲ ਡਿਪਾਰਟਮੈਂਟ ਦੀ ਹੋਵੇ, ਚਾਹੇ ਜਿਹੜੀ ਗੈਸ ਪਾਈਪਲਾਈਨਸ ਕਰਕੇ ਹੋਵੇ, ਚਾਹੇ ਕਿਤੇ ਜਗ੍ਹਾ ਦੀ ਦਿੱਕਤ ਕਰਕੇ ਹੋਵੇ, ਹਰ ਇੱਕ ਚੀਜ਼ ਨੂੰ ਅੱਜ ਇੱਥੇ ਡਿਸਕਸ ਕੀਤਾ ਗਿਆ ਔਰ ਬਹੁਤ ਜਲਦੀ ਪੋਜ਼ਿਟਿਵ ਰਿਵਿਊ ਲੈ ਕੇ ਇੱਕ ਪੋਜ਼ਿਟਿਵ ਰਿਸਪੌਂਸ ਲੈ ਕੇ ਜਲਦ ਤੋਂ ਜਲਦ ਇਹ ਰੁਕੇ ਹੋਏ ਕੰਮ ਸ਼ੁਰੂ ਹੋਣਗੇ ਔਰ ਚੱਲ ਰਹੇ ਕੰਮਾਂ ਦੇ ਵਿੱਚ ਤੇਜ਼ੀ ਵੀ ਆਏਗੀ ਔਰ ਨਿਖਾਰ ਵੀ ਆਏਗਾ ਵੀ ਜਿਹੜੇ ਕੰਮ ਕਰਕੇ ਪਿੱਛੇ ਜਿਹੜੀ ਰੀਸਟੋਰੇਸ਼ਨ ਉਹ ਨਹੀਂ ਹੋ ਰਹੀ ਸੀ, ਉਹ ਰੀਸਟੋਰੇਸ਼ਨ ਵੀ ਪ੍ਰੋਪਰ ਔਰ ਸਹੀ ਤਰੀਕੇ ਦੇ ਨਾਲ ਕਰਕੇ ਤੇ ਲੁਧਿਆਣਾ ਵਾਸੀਆਂ ਨੂੰ ਜਿਹੜੀ ਆ ਰਹੀਆਂ ਦਿੱਕਤਾਂ ਨੇ, ਉਹਦਾ ਹੱਲ ਕੀਤਾ ਜਾਏ।
ਮੈਡਮ, ਕਈ ਜਗ੍ਹਾ ਸੀਵਰੇਜ ਦੇ ਵਿੱਚੋਂ ਦੀ ਤੁਹਾਡੀਆਂ ਪਾਈਪਲਾਈਨਾਂ ਆਉਂਦੀਆਂ ਨੇ, ਔਰ ਉਹ ਹੌਲੀ ਹੌਲੀ
ਹੈ ਕਿ ਵੀ ਪੀਣ ਵਾਲੀ ਪਾਈਪਲਾਈਨ ਹਮੇਸ਼ਾ ਦੂਰੀ ਤੇ ਰੱਖਣੀ ਚਾਹੀਦੀ ਹੈ ਸੀਵਰੇਜ ਲਾਈਨ ਨਾਲੋਂ। ਸੋ ਕਾਫੀ ਜਗ੍ਹਾਵਾਂ ਐਸੀਆਂ ਨੇ ਜਿੱਥੇ ਅਨਪਲੈਨਡ ਕੰਮ ਜਿਹੜਾ ਉਹ ਕੀਤਾ ਹੋਇਆ ਸੀ, ਸੋ ਸਾਨੂੰ ਵਿਰਾਸਤ 'ਚ ਮਿਲਿਆ, ਪਰ ਪੂਰੀ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਠੀਕ ਕਰਨ ਵਾਸਤੇ। ਜਿੰਨੇ ਵੀ ਨਵੇਂ ਏਰੀਆਜ਼ ਦੇ ਵਿੱਚ ਪਾਈਪਲਾਈਨ ਵਿਛ ਰਹੀ ਹੈ, ਉੱਥੇ ਇਹ ਮੈਂਡੇਟਰੀ ਕੀਤਾ ਗਿਆ ਹੈ, ਫॉर ਸ਼ੋਰ ਕੀਤਾ ਗਿਆ ਹੈ ਕਿ ਵੀ ਜਿਹੜੀ ਜਿਹੜੀ ਨਵੀਂ ਪਾਈਪਲਾਈਨ ਵਿਛੇ, ਉਹ ਸੀਵਰੇਜ ਤੋਂ ਕਾਫੀ ਦੂਰ ਹੋਵੇ। ਨਾਲ ਦੀ ਨਾਲ ਜਿੱਥੇ ਜਿੱਥੇ ਨਵੀਂ ਪਾਈਪਲਾਈਨ ਵਿਛ ਰਹੀ ਹੈ, ਉਹਦੀ GIS marking ਜਿਹੜੀ ਹੈ ਉਹ ਵੀ ਮੈਂਡੇਟਰੀ ਕਰ ਦਿੱਤੀ ਗਈ ਹੈ, ਤਾਂ ਕਿ ਅਸੀਂ ਅੱਜ ਦਾ ਨਾ ਸੋਚ ਕੇ ਚੱਲੀਏ, ਅਸੀਂ 2050 ਤੱਕ ਦਾ ਸੋਚ ਕੇ ਚੱਲੀਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਪ੍ਰੋਜੈਕਟ ਕੰਪਲੀਟ ਹੋਵੇ ਤਾਂ ਲੁਧਿਆਣਾ ਵਾਸੀਆਂ ਨੂੰ ਦੁਬਾਰਾ ਦਿੱਕਤ ਨਾ ਆਵੇ।
Ma'am, at present
almost 55 sites ਨੇ ਜਿਹਦੇ ਉੱਤੇ ਕੰਮ ਜਿਹੜਾ ਹੈ ਉਹ ਆਲਰੇਡੀ ਇਨ ਪ੍ਰੋਸੈਸ ਹੈਗਾ ਆ ਔਰ ਇਹਦੇ ਵਿੱਚ ਬਹੁਤ ਸਾਰੇ ਏਰੀਆਜ਼ ਆ ਜਾਂਦੇ ਨੇ। ਤੁਸੀਂ ਅਕਸਰ ਸ਼ਹਿਰ ਦੇ ਵਿੱਚ ਦੇਖਿਆ ਹੋਣਾ ਵੀ ਪਾਰਕ ਜਿੱਥੇ ਬਲੂ ਕਲਰ ਦੀਆਂ ਉਹ ਲਗਾ ਕੇ ਸਾਈਡ ਦੇ ਉੱਤੇ ਸ਼ੈਡਸ, ਉਹਨੂੰ ਕਵਰਿੰਗ ਕੀਤੀ ਹੋਈ ਹੈ ਔਰ ਬੜੇ ਅੱਛੇ ਤਰੀਕੇ ਦੇ ਨਾਲ ਉੱਥੇ ਉਹ ਜਿਹੜਾ ਕੰਮ ਚੱਲ ਰਿਹਾ ਹੈ। ਤਾਂ 55 ਸਾਈਟਸ ਨੇ ਜਿਹੜੀਆਂ ਆਲਰੇਡੀ ਇਨ ਪ੍ਰੋਗਰੈਸ ਨੇ, ਬਾਕੀ ਕੰਪਲੀਟ ਵੀ।
ਮੈਮ, ਇਸ ਪ੍ਰੋਜੈਕਟ ਦੇ ਤਹਿਤ ਨਹਿਰੀ ਪਾਣੀ ਨੂੰ ਵਰਤੋਂ ਯੋਗ ਬਣਾਇਆ ਜਾ ਰਿਹਾ, ਪਰ ਲੋਕ ਨਹਿਰਾਂ ਦੇ ਵਿੱਚ ਵੀ, ਜੇ ਆਪਾਂ ਸਿੱਧਵਾਂ ਨਹਿਰ ਦੀ ਗੱਲ ਕੀਤੀ ਜਾਵੇ, ਗੰਦਗੀ ਸਿੱਟਦੇ ਨੇ, ਕਿ ਉਹਨਾਂ ਨੂੰ ਰੋਕਣ ਦੇ ਲਈ ਵੀ ਕੋਈ ਡਰਾਈਵ ਜਿਹੜੀ ਹੈ ਸ਼ੁਰੂ ਕੀਤੀ ਜਾਏਗੀ ਦੁਬਾਰਾ ਤੋਂ? ਕਿਉਂਕਿ ਪਹਿਲਾਂ ਵੀ ਕਾਰਪੋਰੇਸ਼ਨ ਨੇ ਕਈ ਡਰਾਈਵ
ਜੀ, ਮੇਰੀ ਵੈਸੇ ਤਾਂ ਲੁਧਿਆਣਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਅਸੀਂ ਕੁਝ ਸਾਫ਼ ਸੁਥਰਾ ਰੱਖਾਂਗੇ, ਜੇ ਇਸ ਕੁਦਰਤ ਨੂੰ ਬਚਾ ਕੇ ਰੱਖਾਂਗੇ, ਤਾਂ ਸ਼ਾਇਦ ਇਹੀ ਸਭ ਤੋਂ ਵੱਡਾ ਇੱਕ ਖਜ਼ਾਨਾ ਹੋਏਗਾ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਸਾਡੇ ਬੱਚਿਆਂ ਵਾਸਤੇ। ਅੱਜ ਸਾਨੂੰ ਪਤਾ ਹੈ ਜ਼ਮੀਨੀ ਪਾਣੀ ਹੈ ਜਿਹੜਾ ਉਹ ਕਿੰਨਾ ਜ਼ਹਿਰੀਲਾ ਹੋ ਗਿਆ ਹੈ ਔਰ ਜਿਹਦੇ ਕਰਕੇ ਜਿਹੜੀਆਂ ਭਿਅੰਕਰ ਬਿਮਾਰੀਆਂ ਉਹ ਸਾਹਮਣੇ ਆ ਰਹੀਆਂ ਨੇ। ਹਰ ਮਾਂ ਪਿਓ ਚਾਹੁੰਦਾ ਵੀ ਮੇਰਾ ਬੱਚਾ ਤੰਦਰੁਸਤ ਰਵੇ, ਮੇਰੇ ਘਰ ਦੇ ਪਰਿਵਾਰ ਦੇ ਤੰਦਰੁਸਤ ਰਹਿਣ, ਤਾਂ ਉਹਦੇ ਲਈ ਉਹਨਾਂ ਨੂੰ ਇਹ ਵੀ ਧਿਆਨ ਰੱਖਣਾ ਪੈਣਾ, ਜ਼ਮੀਨ ਅਤੇ ਪਾਣੀ ਅਸੀਂ ਇਹਨੂੰ ਖਰਾਬ ਨਾ ਕਰੀਏ। ਜੇ ਅੱਜ ਇਹ ਨਹਿਰਾਂ ਦਾ ਪਾਣੀ ਅਸੀਂ ਆਪ ਦੂਸ਼ਿਤ ਕਰਾਂਗੇ ਤਾਂ ਸਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਦਿੱਕਤਾਂ ਇਸ ਤੋਂ ਵੀ ਵੱਡੀਆਂ ਖੜੀਆਂ ਹੋ ਜਾਣਗੀਆਂ ਤੇ ਜਿਹਦਾ ਹੱਲ ਨਹੀਂ ਲੱਭ ਪਾਊਗਾ। ਸੋ ਇੱਕ ਤਾਂ ਮੇਰੀ ਬੇਨਤੀ ਹੈ ਕਿ ਆਪ ਮੁਹਾਰੇ ਜ਼ਰੂਰ ਇਸ ਚੀਜ਼ 'ਚ ਸਾਥ ਦਿਓ। ਦੂਸਰਾ, ਤੁਸੀਂ ਦੇਖਿਆ ਵੀ ਪਹਿਲਾਂ ਵੀ ਇਹ ਅਭਿਆਨ ਚੱਲਦਾ ਰਿਹਾ ਆ, ਕਾਫੀ ਜ਼ਿਆਦਾ ਚਲਾਨਸ ਵਗੈਰਾ ਹੁੰਦੇ ਰਹੇ ਨੇ, ਚਾਹੇ ਨਹਿਰ ਦੇ ਵਿੱਚ ਗੰਦ ਸੁੱਟਣ ਦੀ ਗੱਲ ਕਰੀਏ, ਚਾਹੇ ਓਪਨ ਡੰਪਿੰਗ ਦੀ ਗੱਲ ਕਰੀਏ। ਅਸੀਂ ਕਾਰਪੋਰੇਸ਼ਨ ਚਾਹੁੰਦੀ ਹੈ ਕਿ ਵੀ ਲੁਧਿਆਣਾ ਵਾਸੀਆਂ ਦੀਆਂ ਉਮੀਦਾਂ ਤੇ ਅਸੀਂ ਖਰੇ ਉਤਰੀਏ। ਅਸੀਂ ਪ੍ਰਸ਼ਾਸਨ ਔਰ ਸਰਕਾਰ ਮਿਲ ਕੇ ਇਹਦੇ ਲਈ ਕੰਮ ਕਰ ਰਹੇ ਹਾਂ, ਪਰ ਸਾਰਿਆਂ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ। ਕਿਸੇ ਵੀ ਹਾਲ 'ਚ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਨੂੰ ਕੋਈ ਪੈਨਲਟੀ ਲੱਗੇ, ਪਰ ਇਸ ਚੀਜ਼ ਨੂੰ ਸਹੀ ਤਰੀਕੇ ਨਾਲ ਕਰਨ ਵਾਸਤੇ ਜੋ ਜੋ ਵੀ ਕਦਮ ਸਾਨੂੰ ਚੱਕਣੇ ਪੈਣਗੇ, ਉਹ ਅਸੀਂ ਜ਼ਰੂਰ ਚੱਕਾਂਗੇ। ਪ੍ਰੋਪਰ ਚੈੱਕਅਪ ਜ਼ਰੂਰ ਕੀਤਾ ਜਾਊਗਾ, ਜਿਵੇਂ ਕਿ ਵਰਲਡ ਕਲਾਸ ਰੋਡਸ ਤੇ ਪ੍ਰੋਜੈਕਟ ਵੀ ਚੱਲ ਰਹੇ ਨੇ ਜਾਂ ਜਿਵੇਂ ਤੁਸੀਂ ਅੰਡਰਗਰਾਉਂਡ
ਜਿਹੜੀਆਂ ਕੇਬਲਸ ਪਾਉਂਦੇ ਨੇ, ਠੇਕਾ ਲੈਂਦੇ ਨੇ ਜੀ।
ਗੱਲ ਕਰ ਰਹੇ ਹੋ, ਜਿਵੇਂ ਬਿਜਲੀ ਦੀਆਂ ਤਾਰਾਂ ਵੀ ਅੰਡਰਗਰਾਉਂਡ ਹੋ ਰਹੀਆਂ ਨੇ, ਉਹ ਅਕੋਰਡਿੰਗ ਟੂ ਨੋਰਮਸ ਹੋ ਰਹੀਆਂ ਨੇ ਔਰ ਉਹਨਾਂ ਦੇ ਕੰਟਰੈਕਟ ਦੇ ਵਿੱਚ ਹੈ। ਅਗਰ ਕਿਤੇ ਵੀ ਕੋਈ ਕੋਤਾਹੀ ਵਰਤੀ ਜਾਂਦੀ ਹੈ, ਕਿਤੇ ਕੋਈ ਨੁਕਸਾਨ ਹੁੰਦਾ ਹੈ, ਤਾਂ ਉਹ ਨਾਲ ਦੀ ਨਾਲ ਉਹਦਾ ਹੱਲ ਆਪ ਹੀ ਕਰਵਾ ਕੇ ਪ੍ਰੋਪਰ ਜਿਹੜੀ ਹੈ ਉਹ ਡਿਸਕਸ਼ਨ ਹੋਈ ਹੈ।
ਜੀ, ਹੱਲ।
ਔਰ ਜਿੱਦਾਂ ਹੀ ਹੌਟ ਮਿਕਸ ਪਲਾਂਟ, ਤੁਹਾਨੂੰ ਪਤਾ ਹੈ ਸਰਦੀ ਦੇ ਮੌਸਮ 'ਚ, ਬਰਸਾਤ ਦੇ ਮੌਸਮ ਦੇ ਵਿੱਚ ਪਲਾਂਟ ਨਹੀਂ ਚੱਲ ਸਕਦਾ ਜਾਂ ਜਿਹੜਾ ਪੈਚ।